ਅੰਮ੍ਰਿਤਸਰ 'ਚ CHINA DOOR ਦੀ ਵਜ੍ਹਾ ਨਾਲ ਇੱਕ ਬੇਹੱਦ ਹੀ ਦਰਦਨਾਕ ਹਾਦਸਾ ਵਾਪਰ ਗਿਆ। ਘਟਨਾ ਅੰਮ੍ਰਿਤਸਰ ਦੇ ਭੰਡਾਰੀ ਪੁਲ ਦੀ ਹੈ, ਜਿੱਥੇ Air Force ਦਾ ਜਵਾਨ ਮਨਜੀਤ ਸਿੰਘ ਆਪਣੀ ਭੈਣ ਨਾਲ motorcycle ਤੇ ਜਾ ਰਿਹਾ ਸੀ ਕਿ ਅਚਾਨਕ ਰਸਤੇ 'ਚ CHINA DOOR ਨਾਲ ਉਸ ਦਾ ਗਲਾ ਵੱਢਿਆ ਗਿਆ ਤੇ ਉਹ ਸੜਕ ਤੇ ਡਿੱਗ ਗਿਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਖੂਨ ਨਾਲ ਲੱਥਪੱਥ motorcycle. ਲੋਕਾਂ ਦੀ ਮਦਦ ਨਾਲ ਜਲਦ ਤੋਂ ਜਲਦ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਇਸ ਸੰਬੰਧੀ ਜਦੋਂ ਉਸ ਦੀ ਭੈਣ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹ ਕਿੰਨੇ ਸਦਮੇ 'ਚ ਹੈ ਤੇ ਗੱਲ ਨਹੀਂ ਕਰ ਪਾ ਰਹੀ, ਬਸ ਰੋਈ ਜਾ ਰਹੀ ਹੈ। ਉਧਰ ਪੁਲਿਸ ਨੇ ਇਸ ਸੰਬੰਧੀ ਮਾਮਲਾ ਦਰਜ ਕਰ ਕਾਰਵਾਈ ਆਰੰਭ ਦਿੱਤੀ ਹੈ।
ਫਲਾਈਓਵਰ ਦੇ ਉੱਤੇ ਇੱਕ Air Force ਦਾ ਜਵਾਨ ਆਪਣੇ motorcycle ਤੇ ਜਾਣ ਡਿਆ ਸੀ। ਅਚਾਨਕ ਜਿਹੜੀ ਡੋਰ ਹੈ ਉਹਦੇ ਫਿਰ ਗਈ ਗਰਦਨ 'ਚ, ਜਿਹਨੂੰ ਹਸਪੀਟਲ ਲਿਆਇਆ, ਜਿਹੜੇ ਉਹਨਾਂ ਦੇ ਆਰਮੀ ਹਸਪੀਟਲ ਵਾਲੇ ਆਪਣੇ ਜਵਾਨ ਨੂੰ ਲੈ ਗਏ।
ਕੀ ਨਾਂ ਸੀ ਮੁੰਡੇ ਦਾ?
ਮਨਜੀਤ ਸਿੰਘ ਹੈ ਜੀ।
Air Force 'ਚ ਕੀ ਹੈਗਾ ਸੀ?
Air Force ਦੇ ਵਿੱਚ ਕੋਈ ਉਹਨਾਂ ਦਾ ਜਵਾਨ ਹੀ ਹੈ।
ਠੀਕ ਹੈ, ਤੇ ਆਹ ਜਿਹੜੀ ਡੋਰ ਫਿਰਦੀ ਪਈ ਆ, Punjab police ਵੱਲੋਂ ਨਾ ਵੀ ਕੀਤੀ ਗਈ, ਫਿਰ ਵੀ ਲੋਕ ਵਰਤਣ ਦੇ, ਇਹਦੇ ਬਾਰੇ ਕੀ ਕਹਿੰਦੇ ਜੀ?
ਬਥੇਰੀ ਕਾਰਵਾਈ ਕੀਤੀ ਹੈ ਜੀ। ਹੁਣ ਜਿਹੜੇ ਫਿਰ ਵੀ ਜਿਹੜੇ ਬੰਦੇ ਸਾਹਮਣੇ ਆਉਣਗੇ, ਉਹਨਾਂ ਦੇ ਬਰਖਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ।
CHINA DOOR ਤੇ ਪਾਬੰਦੀ ਦੇ ਬਾਵਜੂਦ ਲੋਹੜੀ ਦੇ ਤਿਉਹਾਰ ਤੇ ਧੜੱਲੇ ਨਾਲ ਇਸ ਦਾ ਇਸਤੇਮਾਲ ਕੀਤਾ ਗਿਆ। ਆਖਿਰ ਲੋਕ ਕਦੋਂ ਗੰਭੀਰ ਹੋਣਗੇ? ਉਦੋਂ ਜਦੋਂ ਇਸ ਤਰ੍ਹਾਂ ਦਾ ਹਾਦਸਾ ਉਹਨਾਂ ਦੇ ਕਿਸੇ ਆਪਣੇ ਨਾਲ ਵਾਪਰੇਗਾ। ਅੰਮ੍ਰਿਤਸਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।